ਅੱਜ ਲੁਧਿਆਣਾ ਭਾਜਪਾ ਦਫ਼ਤਰ ਦੇ ਬਾਹਰ ਆਂਗਣਵਾੜੀ ਵਰਕਰਾਂ ਵੱਲੋਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸੈਂਕੜਿਆਂ ਦੀ ਸੰਖਿਆ ਵਿੱਚ ਪਹੁੰਚੇ ਆਂਗਣਵਾੜੀ ਵਰਕਰਾਂ ਵੱਲੋਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਅਤੇ ਕੇਂਦਰ ਦੀ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਉਹਨਾਂ ਨੇ ਸਖਤ ਚੇਤਾਵਨੀ ਵੀ ਦਿੱਤੀ ਕਿ ਜੇਕਰ ਉਹਨਾਂ ਦੀਆਂ ਮੰਗਾਂ ਜਲਦ ਪੂਰੀਆਂ ਨਹੀਂ ਹੋਈਆਂ ਤਾਂ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਹੋਰ ਤਿੱਖਾ ਕਰਨਗੇ।
ਮੇਰਾ ਨਾਮ ਸੁਭਾਸ਼ ਰਾਣੀ ਹੈ, ਮੈਂ ਪੰਜਾਬ ਜਨਰਲ ਸਕੱਤਰ ਜ਼ਿਲ੍ਹਾ ਲੁਧਿਆਣਾ ਦੀ ਪ੍ਰਧਾਨ ਹਾਂ। ਜਿਹੜਾ ਸਾਡਾ ਦਾ ਰੋਸ ਪ੍ਰਦਰਸ਼ਨ ਹੈ, ਇਹ ਸਾਡਾ ਆਲ ਇੰਡੀਆ ਫੈਡਰੇਸ਼ਨ 'ਚ ਬੈਠ ਕੇ ਫੈਸਲਾ ਤੈਅ ਹੋਇਆ ਹੈ ਕਿ ਜਿਹੜੇ ਰਾਜ ਮੰਤਰੀ ਹੈ, ਜਿਸ ਸਟੇਟਾਂ ਦੇ ਵਿੱਚ ਉਹਨਾਂ ਦੇ ਨੂੰ ਘਿਰਾਓ ਕੀਤਾ ਜਾਵੇ ਦਫ਼ਤਰਾਂ ਦਾ, ਕਿਉਂਕਿ ਤਿੰਨ ਵਾਰੀ ਸੱਤਾ ਸਰਕਾਰ ਆ ਚੁੱਕੀ ਹੈ, ਸਾਡੇ ਨਾਲ ਗੱਲਬਾਤ ਨਹੀਂ ਕਰਦੀ ਪਈ। ਸਾਡੀ ਗੱਲਬਾਤ ਜਿਹੜੀ ਹੈ ਸਕੀਮ ਨੂੰ ਪੱਕੇ ਕਰਨ ਦੀ ਹੈ। ਸਾਡਾ ਹੁਣ ਹਾਈ ਕੋਰਟ ਦਾ ਫੈਸਲਾ ਆ ਗਿਆ ਕਿ ਆਂਗਣਵਾੜੀ ਵਰਕਰ ਤੇ ਹੈਲਪਰ ਦਰਜਾ ਤਿੰਨ, ਦਰਜਾ ਚਾਰ ਦਿੱਤਾ ਜਾਵੇ ਔਰ ਛੇ ਮਹੀਨਿਆਂ ਵਿੱਚ ਤੱਕ ਇਹਨੂੰ ਲਾਗੂ ਕੀਤਾ ਜਾਵੇ। ਪਰ ਜਿਹੜੀਆਂ ਸਾਡੀਆਂ ਸਰਕਾਰਾਂ ਸਮੇਂ ਦੀਆਂ ਗਈਆਂ, ਇਹ ਸਾਡੀਆਂ ਜਿਹੜੀਆਂ ਮੰਗਾਂ ਮੰਨਣ ਦੇ ਵੱਲ ਤਿਆਰ ਨਹੀਂ। ਪਰ ਜਿਹੜਾ ਸਾਡਾ ਕੰਮ ਹੈ, ਮਨਾਮੁਹੀ ਕੰਮ ਸਾਤੋਂ ਲਿਆ ਜਾ ਰਿਹਾ। ਕੰਮ ਨੂੰ ਦੇਖਦੇ, ਕੰਮ ਦਾ ਸਮਾਂ ਦੇਖਦੇ ਹੋਏ ਸਾਡੇ ਹੱਕ ਸੁਪਰੀਮ ਕੋਰਟ ਵੀ ਭੁਗਤੀ ਹੈ, ਹਾਈ ਕੋਰਟ ਵੀ ਸਾਡੇ ਵਿੱਚ ਭੁਗਤੀ ਹੈ, ਪਰ ਸਰਕਾਰਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ ਪਈ। ਅੱਜ ਅਸੀਂ ਰਵਨੀਤ ਬਿੱਟੂ ਨੂੰ ਜਗਾਉਣ ਲਈ ਆਏ ਹਾਂ। ਹੋਸ਼ 'ਚ ਆਓ, ਹੋਸ਼ 'ਚ ਆ ਕੇ ਗੱਲ ਕਰੋ। ਅਸੀਂ ਕੀ ਚਾਹੁੰਦੇ ਆ ਕਿ ਸੱਤਾ 'ਚ ਬੈਠੇ ਹੋ, ਜਦੋਂ ਕਾਂਗਰਸ ਵਿੱਚ ਸੀ ਤੁਸੀਂ ਤਾਂ ਸਾਡੇ 'ਚ ਬਹਿ ਕੇ ਬੀਜੇਪੀ ਦੇ ਖਿਲਾਫ ਬੋਲੇ ਸੀ ਕਿ ਅਸੀਂ ਇਹ ਬੀਜੇਪੀ ਨੂੰ ਹਰਾ ਕੇ ਅਸੀਂ ਜਦੋਂ ਸੈਂਟਰ 'ਚ ਜਾ ਕੇ ਮੈਂ ਤੁਹਾਡੀ ਗੱਲ ਦੀ ਮੰਗ ਦੀ ਹਮਾਇਤ ਕਰਾਂਗਾ। ਪਰ ਅੱਜ ਤਾਂ ਅਸੀਂ ਅੱਜ ਕਹਿੰਦੇ ਆ, ਤੁਸੀਂ ਕਾਂਗਰਸ ਛੱਡ ਦਿੱਤੀ ਹੈ, ਤੁਸੀਂ ਬੀਜੇਪੀ ਚਲੇ ਗਏ ਹੋ, ਬੀਜੇਪੀ ਤਾਂ ਤੁਸੀਂ ਖੁਦ ਮੁਖਤਿਆਰ ਹੋ, ਉੱਥੇ ਸਾਡੀ ਗੱਲ ਕਰੋ। ਸਾਡੀ ਅੰਨਪੂਰਨਾ ਦੇ ਦੇਵੀ ਜਿਹੜੀ ਸਾਡੀ ਮੰਤਰੀ ਹੈ ਮਹਿਕਮੇ ਦੀ, ਉਹਨਾਂ ਮੀਟਿੰਗ ਕਰਾਈ ਜਾਵੇ, ਜਿਹੜੇ ਸਾਡੇ ਸੁਪਰੀਮ ਹਾਈ ਕੋਰਟ ਦਾ ਫੈਸਲਾ ਹੈ ਉਹ ਤੁਰੰਤ ਲਾਗੂ ਕੀਤਾ ਜਾਵੇ। ਤਿੰਨ ਤੋਂ ਛੇ ਸਾਲ ਦੇ ਬੱਚੇ ਮੰਗਦੇ ਆ, ਸਤਾਰ ਦੇ ਬੱਚੇ ਸਾਡੇ ਚਲੇ ਗਏ ਆ, ਬੱਚਾ ਸਾਡੇ ਕੋਲ ਨਹੀਂ, ਆਂਗਣਵਾੜੀ ਸਾਡੀ ਖਾਲੀ ਹੋ ਗਈ ਹੈ। ਸਾਡੀ ਫੀਡ ਹੈ, ਅਸੀਂ ਮੰਗਦੇ ਆ ਕਿ ਜਿਹੜੀ ਫੀਡ ਹੈ, ਜੋ ਹਾਈ ਸੁਪਰੀਮ ਕੋਰਟ ਦਾ ਫੈਸਲਾ ਹੈ ਕਿ ਆਂਗਣਵਾੜੀ ਦੇ ਵਿੱਚ ਇਹ ਜਿਹੜੀ ਫੀਡ ਹੈ ਤਾਜ਼ੀ ਹੀ ਪਕਾਈ ਜਾਵੇ ਤਾਂ ਤਾਜ਼ੀ ਹੀ ਬੱਚਿਆਂ ਨੂੰ ਦਿੱਤੀ ਜਾਵੇ। ਲੋਕਾਂ ਦੇ ਵਿੱਚ ਵੀ ਇਸ ਗੱਲ ਦਾ ਹੈ ਕਿ ਸਾਡਾ ਜਿਹੜਾ ਪੱਕਿਆ ਹੋਇਆ ਤਾਜ਼ਾ ਭੋਜਨ ਜੋ ਪਹਿਲੇ ਚੱਲਦਾ ਸੀ, ਦਲੀਆ ਔਰ ਖੀਰ, ਉਹ ਸਾਨੂੰ ਉਦਾਂ ਹੀ ਮੁਹੱਈਆ ਕਰਾਇਆ ਜਾਵੇ।
ਜਿਹੜਾ ਅੱਜ ਦਾ ਇਹ ਧਰਨਾ ਹੈਗਾ, ਇਹ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜੀ ਦੇ ਖਿਲਾਫ ਹੈਗਾ, ਕਿਉਂਕਿ ਕੇਂਦਰ ਸਰ ਇਹ ਸਕੀਮ ਜਿਹੜੀ ਹੈ ਕੇਂਦਰ ਸਰਕਾਰ ਦੀ ਹੈਗੀ ਔਰ ਅੱਜ ਸਕੀਮ ਪੂਰੇ ਪੰਜਾਹ ਵਰਿਆਂ ਦੇ ਵਿੱਚ ਪਹੁੰਚ ਗਈ ਹੈ। ਪੰਜਾਹ ਵਰੇ ਕੰਮ ਕਰਨ ਵਾਲੀਆਂ ਜਿਹੜੀਆਂ ਔਰਤਾਂ ਨੇ, ਅੱਜ ਵੀ ਬਹੁਤ ਨਿਗੂਣੇ ਮਾਣ ਭੱਤੇ ਤੇ ਕੰਮ ਕਰ ਰਹੀਆਂ ਨੇ, ਜਦੋਂ ਕਿ ਸਾਡੇ ਸੰਵਿਧਾਨ ਦੇ ਅਨੁਸਾਰ ਕੋਈ ਵੀ ਸਕੀਮ ਜਿਹੜੀ ਦਸ ਸਾਲ ਤੋਂ ਉੱਪਰ ਚੱਲਦੀ ਹੈ, ਉਸ ਨੂੰ ਵਿਭਾਗ ਸਕੀਮ ਨਹੀਂ, ਉਸ ਨੂੰ ਵਿਭਾਗ ਦੇ ਵਿੱਚ ਤਬਦੀਲ ਕਰਨਾ ਹੁੰਦਾ ਹੈਗਾ।
ਤਾਂ ਅੱਜ ਪੂਰੇ ਮਤਲਬ ਪੰਜਾਹ ਸਾਲ ਜਿਹੜੀ ਸਕੀਮ ਪੂਰੀ ਕਰ ਗਈ ਹੋਵੇ, ਜਿਸ ਦੇ ਵਿੱਚ ਵਰਕਰਾਂ ਹੈਲਪਰਾਂ ਕੰਮ ਕਰਦੀਆਂ, ਆਪਣੀਆਂ ਸੇਵਾਵਾਂ ਦਿੰਦੀਆਂ ਜਿਹੜੀਆਂ ਨੇ, ਬੁੱਢੀਆਂ ਹੋ ਗਈਆਂ, ਪਰ ਫਿਰ ਵੀ ਅੱਜ ਨਿਗੂਣੇ ਜੇ ਮਾਨ ਭੱਤੇ ਤੇ ਨੇ। ਅੱਜ ਮਹਿੰਗਾਈ ਜਿਹੜੀ ਹੈਗੀ ਸ਼ਿਖਰਾਂ ਛੋਹ ਰਹੀ ਹੈਗੀ। ਅੱਜ ਜੇ ਮਿਨੀਮਮ ਵੇਜ ਵੀ ਦੇਖਿਆ ਜਾਵੇ ਤਾਂ ਉਹ ਵੀ ਘੱਟੋ ਘੱਟ ਜਿਹੜਾ ਹੈਗਾ, ਜਿਹੜਾ ਸਕਿਲਡ ਹੈਗਾ, ਉਹ ਪੂਰਾ ਪੰਦਰਾਂ ਹਜ਼ਾਰ ਰੁਪਇਆ ਮਹੀਨਾ ਬਣਦਾ ਹੈਗਾ। ਪਰ ਇਹ ਜਿਹੜੀ ਆਂਗਣਵਾੜੀ ਵਰਕਰ ਹੈਲਪਰ ਨੇਗੀਆਂ, ਇਹ ਸਿਰਫ ਪੰਤਾਲੀ ਸੌ ਰੁਪਇਆ ਵਰਕਰ ਅਤੇ ਸਾਢੇ ਬਾਈ ਸੌ ਰੁਪਇਆ ਜਿਹੜਾ ਹੈਗਾ ਹੈਲਪਰ ਜਿਹੜੀ ਹੈਗੀ ਉਹ ਕੰਮ ਕਰਦੀ ਹੈਗੀ। ਔਰ ਉਹਦੇ ਵਿੱਚ ਵੀ ਜਿਹੜਾ ਸੱਠ ਪ੍ਰਤੀਸ਼ਤ ਹਿੱਸਾ ਹੈਗਾ ਉਹ ਕੇਂਦਰ ਦਾ ਤੇ ਚਾਲੀ ਪ੍ਰਤੀਸ਼ਤ ਜਿਹੜਾ ਪੰਜਾਬ ਸਰਕਾਰ ਦਾ। ਤੇ ਜਿਹੜਾ ਸੱਠ ਪ੍ਰਤੀਸ਼ਤ ਦੇ ਹਿਸਾਬ ਨਾਲ ਸਿਰਫ ਛੱਬੀ ਸੌ ਰੁਪਇਆ ਜਿਹੜਾ ਕੇਂਦਰ ਦੇ ਕੇ ਉਸ ਦੇ ਵਿੱਚ ਜਿਹੜੇ ਘੱਟੋ ਘੱਟ ਦਸ ਕੰਮ ਕਰਾ ਰਿਹਾ ਹੈਗਾ, ਜਿਸ ਦੇ ਵਿੱਚ ਪੈਰਾਮੈਡੀਕਲ ਸਰਵਿਸ ਵੀ ਨੇਗੀਆਂ, ਜਿਸ ਦੇ ਵਿੱਚ ਇੱਕ ਪ੍ਰੀ ਸਕੂਲ ਐਜੂਕੇਸ਼ਨ ਟੀਚਰ ਦਾ ਰੋਲ ਵੀ ਹੈਗਾ, ਜਿਸ ਦੇ ਵਿੱਚ ਮਤਲਬ ਇੱਕ ਕੇਅਰ ਮਦਰ ਦਾ ਰੋਲ ਵੀ ਹੈਗਾ, ਜਿਸ ਦੇ ਵਿੱਚ ਇੱਕ ਆਰਗੇਨਾਈਜੇਸ਼ਨ ਦਾ ਵੀ ਰੋਲ ਹੈਗਾ। ਇਹ ਸਾਰੇ ਰੋਲ ਅਦਾ ਕਰਦੀ ਹੈਗੀ ਆਂਗਣਵਾੜੀ ਵਰਕਰ। ਇਸ ਤੋਂ ਇਲਾਵਾ ਉਹ ਆਪਣੇ ਸਟੇਟ ਦੀਆਂ ਸੇਵਾਵਾਂ ਵੀ ਜਿਹੜੀਆਂ ਨੇਗੀਆਂ ਲਗਾਤਾਰ ਦਿੰਦੀ ਹੈ, ਕਿ ਗ੍ਰਾਮ ਸੇਵਿਕਾ ਦਾ ਰੋਲ ਕਰਦੀ ਹੈ, ਕਿ ਸਮਾਜਿਕ ਸੁਰੱਖਿਆ ਦੀਆਂ ਸੇਵਾਵਾਂ ਪ੍ਰਦਾਨ ਕਰਦੀ ਹੈ। ਪਰ ਇਨ ਸਭ ਦੇ ਬਾਵਜੂਦ ਵੀ ਉਹ ਇਮਾਨਦਾਰੀ ਦੇ ਨਾਲ ਕੰਮ ਕਰਨ ਦੇ ਬਾਅਦ ਵੀ ਅੱਜ ਉਸ ਨੂੰ ਬਹੁਤ ਹੀ ਨਿਗੂਣੇ ਮਾਨ ਭੱਤੇ ਦੇ ਵਿੱਚ ਕੰਮ ਕਰਨਾ ਪੈ ਰਿਹਾ ਹੈ। ਔਰ ਇਸ ਨੂੰ ਲੈ ਕੇ ਜਿਹੜਾ ਅੱਜ ਅਸੀਂ ਰਮਨੀਕ ਬਿੱਟੂ ਦੇ ਇੱਥੇ ਪਹੁੰਚੇ ਹਾਂ।
ਕਿੰਨੇ ਜ਼ਿਲ੍ਹੇ ਇਕੱਠੇ ਹੋਏ ਜੀ ਅੱਜ?
ਅੱਜ ਇੱਥੇ ਪੂਰਾ ਮਤਲਬ ਪੰਜਾਬ ਦਾ ਜਿਹੜਾ ਹੈਗਾ ਕੈਡਰ ਪਹੁੰਚਿਆ ਹੋਇਆ ਹੈਗਾ ਔਰ ਸਭ ਤੋਂ ਵੱਡੀ ਗਿਣਤੀ ਜਿਹੜੀ ਹੈ ਲੁਧਿਆਣਾ ਔਰ ਚਾਰ ਜ਼ਿਲ੍ਹੇ ਜਿਹੜੇ ਨੇਗੇ ਇੱਥੇ ਨੇਗੇ। ਔਰ ਚੌਦਾਂ ਤਰੀਕ ਨੂੰ ਪੂਰਾ ਪੰਜਾਬ ਦਾ ਜਿਹੜਾ ਸੀਗਾ ਉਹ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਦਵਾਰ ਸੀਗਾ।
ਅਗਲਾ ਸਟੈਪ ਤੁਹਾਡਾ ਕੀ ਰਹੇਗਾ?
ਜੇਕਰ ਸਾਡੀਆਂ ਮਤਲਬ ਅੱਜ ਅਸੀਂ ਇੱਕ ਚੇਤਾਵਨੀ ਰੈਲੀ ਦੇ ਰੂਪ ਦੇ ਵਿੱਚ ਆਏ ਹਾਂ, ਜੇਕਰ ਸਾਡੀਆਂ ਮੰਗਾਂ ਦੇ ਉੱਪਰ ਗੌਰ ਨਾ ਕੀਤਾ ਗਿਆ, ਬਿੱਟੂ ਸਾਹਿਬ ਨੇ ਸਾਡੀ ਜਿਹੜੀ ਗੱਲਬਾਤ ਹੈ ਕੇਂਦਰ ਦੇ ਨਾਲ ਨਾ ਕਰਵਾਈ, ਤਾਂ ਅਸੀਂ ਅਗਲਾ ਜਿਹੜਾ ਸਟੈਪ ਹੈਗਾ ਦਿੱਲੀ ਦੇ ਵਿੱਚ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।